ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ living India news ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਅਸੀਂ ਆਏ ਹਾਂ ਜ਼ਿਲ੍ਹਾ ਜਲੰਧਰ ਦੇ ਪਿੰਡ ਰੋਲੀ ਗਰਾਊਂਡ, ਜਿੱਥੇ ਫਗਵਾੜਾ ਪਿੰਡ ਦੇ ਵਿੱਚ ਸੰਤ ਬਾਬਾ ਭਗਤ ਸਿੰਘ ਯੂਨੀਵਰਸਿਟੀ, ਜਿੱਥੇ ਇੱਕ ਸਵੀਪ ਲੋਕਾਂ ਵੋਟਾਂ ਨੂੰ ਲੈ ਕੇ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ ਤੇ ਮਾਨਯੋਗ ਡਿਪਟੀ ਕਮਿਸ਼ਨਰ ਜਲੰਧਰ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਹੈ। ਅੱਜ ਇਸੇ ਸਮਾਗਮ ਦੇ ਸੰਬੰਧ ਦੇ ਵਿੱਚ ਅਸੀਂ ਗੱਲ ਕਰਾਂਗੇ ਵਾਈਸ ਚਾਂਸਲਰ ਹੋਰਾਂ ਦੇ ਨਾਲ ਕਿ ਸਰ, ਜਿਹੜਾ ਅੱਜ ਤੁਹਾਡੇ ਯੂਨੀਵਰਸਿਟੀ ਵਿੱਚ ਸਮਾਗਮ ਹੋਇਆ, ਇਹ ਸਮਾਗਮ ਕੀ ਹੈ, ਕਿਸ ਤਰ੍ਹਾਂ ਹੋਇਆ ਤੇ ਆਯੋਜਨ ਕੀਤਾ ਗਿਆ?
ਮੈਨੂੰ ਬਹੁਤ ਖੁਸ਼ੀ ਆ ਕਿ ਅੱਜ ਦਾ ਜਿਹੜਾ ਸਮਾਗਮ ਆ, ਉਹ ਬੱਚਿਆਂ ਨੂੰ ਉਤਸ਼ਾਹਤ ਕਰਨ ਲਈ ਕੀਤਾ ਗਿਆ ਕਿ ਜਿਹੜੀ ਜਨਰਲ ਇਲੈਕਸ਼ਨ ਜਿਹੜੀ ਹੋ ਰਹੀ ਆ, ਉਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਵੋਟਰ ਬਣ ਸਕਣ ਤੇ ਵੱਧ ਤੋਂ ਵੱਧ ਉਹ ਪਾਰਟੀਸਪੇਟ ਕਰ ਸਕਣ, ਉਹ ਤੋਂ ਵੱਧ ਤੋਂ ਵੱਧ VOTING ਵਾਲੇ ਦਿਨ ਜਿਹੜੀ ਆਪਣੀ VOTING ਕਾਸਟ ਜਿਹੜੀ ਕਰ ਸਕਣ।
ਨਹੀਂ ਲਾਇਆ ਜੀ।
ਔਰ ਇਹ ਬਹੁਤ ਵੱਡਾ, ਬਹੁਤ ਵੱਡਾ ਉਪਰਾਲਾ ਵਾ ਜਿਹਦੇ ਵਿੱਚ ਯੂਨੀਵਰਸਿਟੀ ਨੇ ਬੜੀ ਸ਼ਿੱਦਤ ਕੀਤੀ ਆ, ਇਸ ਦੇ ਵਿੱਚ ਦਸੂਹਾ ਐਨਜੀਓ ਕਲੱਬ ਨੇ ਬੜੀ ਕੋਸ਼ਿਸ਼ ਕੀਤੀ ਆ।
ਇਹ ਉੱਦਾਂ ਹੀ ਆ ਜੀ, ਇਹ ਉੱਦਾਂ ਹੀ ਆ।
ਸਭ ਤੋਂ ਵੱਡੀ ਜਿਹੜੀ ਆ ਸਾਡੀ ਕੋਸ਼ਿਸ਼ ਜਿਹੜੀ ਆ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਬੜੀ ਸਾਡੀ ਮਦਦ ਕੀਤੀ ਇਸ ਕੰਮ ਫੰਕਸ਼ਨ ਨੂੰ ਕਾਮਯਾਬ ਜਿਹੜੀ ਕਰਨ ਲਈ, ਔਰ ਪ੍ਰੈਸ ਨੇ, ਖਾਸ ਕਰਕੇ ਜਲੰਧਰ ਜਿਹੜਾ ਦੂਰਦਰਸ਼ਨ ਨੇ ਬੜੀ ਮਦਦ ਕੀਤੀ ਆ, ਜਿਹਦੇ ਕਰਕੇ ਜਿਹੜਾ ਇਹ ਫੰਕਸ਼ਨ ਕਾਮਯਾਬ ਹੋਇਆ, ਜਿਹਦੇ ਵਿੱਚ ਤਕਰੀਬਨ 500 ਤੋਂ ਜ਼ਿਆਦਾ ਬੱਚਿਆਂ ਨੇ ਜਿਹੜਾ ਸ਼ਮੂਲੀਅਤ ਕੀਤੀ ਆ। ਡੀਸੀ ਸਾਹਿਬ ਜਲੰਧਰ ਸਾਹਿਬ ਆਏ ਆ, ਏਡੀਸੀ ਸਾਹਿਬ ਆਏ ਆ, ਤਹਿਸੀਲਦਾਰ ਇਲੈਕਸ਼ਨ ਆਏ ਜਿਹੜੇ ਆ, ਔਰ ਇਸ ਤੋਂ ਬਿਨਾਂ ਕਮਿਸ਼ਨਰ ਸਾਹਿਬ, ਜੁਆਇੰਟ ਕਮਿਸ਼ਨਰ ਸਾਹਿਬ ਜਿਹੜੇ ਆਏ ਆ। ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਆ ਕਿ ਇਸ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਨੇ Greater Participation for Stronger Democracy ਦੇ ਲਈ ਇੱਕ ਪੇਪਰ ਵੀ ਜਿਹੜਾ ਪੜ੍ਹਿਆ ਔਰ ਸਕਿੱਟ ਵੀ ਪੇਸ਼ ਕੀਤੀ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਪਾਰਟੀਸਪੇਟ ਇਸ ਇਲੈਕਸ਼ਨ ਦੇ ਵਿੱਚ ਕਰਨਾ ਚਾਹੀਦਾ ਵਾ, ਔਰ ਤਾਂ ਕਿ ਜਿਹੜਾ ਵਿਦਆਊਟ ਕਿਸੇ ਫੀਅਰ, ਵਿਦਆਊਟ ਕਿਸੇ ਜਿਹੜੀ ਐਨੀਮੋਸਿਟੀ, ਔਰ ਵੱਧ ਤੋਂ ਵੱਧ ਜਿਹੜੀ ਪਾਰਟੀਸਪੇਟ ਕਰਕੇ ਸਾਡਾ ਵਰਲਡ ਦੇ ਵਿੱਚ ਨੰਬਰ 1 ਤੇ ਡੈਮੋਕ੍ਰੇਸੀ ਜਿਹੜੀ ਇੰਡੀਆ ਦੀ ਜਿਹੜੀ ਚੱਲ ਰਹੀ ਆ, ਉਹਦਾ ਨਾਮ ਹੋਰ ਉੱਚਾ ਕਰੇ।
ਸਰ, ਇਸ VOTING ਨੂੰ ਲੈ ਕੇ ਜਿਹੜੀਆਂ 2024 ਦੀਆਂ ਇਲੈਕਸ਼ਨ ਆ ਰਹੀਆਂ ਪੰਜਾਬ ਦੇ ਵਿੱਚ, 1 ਜੂਨ ਨੂੰ ਜਿਹੜੀਆਂ ਡਿਕਲੇਅਰ ਹੋਈਆਂ, 4 ਜੂਨ ਨੂੰ ਸਾਰੇ ਭਾਰਤ ਵਿੱਚ ਰਿਜ਼ਲਟ ਹੋਣੇ ਆ। ਤੁਸੀਂ ਹੋਰ ਕਿਉਂਕਿ ਐਜ ਵਾਈਸ ਚਾਂਸਲਰ ਤੁਹਾਡੀ ਯੂਨੀਵਰਸਿਟੀ 'ਚ ਬਹੁਤ ਸਾਰੇ ਬੱਚੇ ਆ, ਤੁਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਮੋਟੀਵੇਟ ਕਰਦੇ ਹੋ ਵੋਟ ਪਾਉਣ ਲਈ ਜਾਂ ਕਿਸ ਤਰ੍ਹਾਂ ਮਤਲਬ ਆਉਣ ਵਾਲੇ ਸਮੇਂ?
ਇਹ ਸਵੀਪ ਵਾਲਿਆਂ ਨੇ 2 ਦਿਨ ਤੋਂ ਸਾਡੇ ਜਿਹੜਾ ਵਾ ਪ੍ਰੋਗਰਾਮ ਜਿਹੜਾ ਇੱਥੇ ਰੱਖਿਆ ਵਾ, ਔਰ ਵੱਧ ਤੋਂ ਵੱਧ ਬੱਚੇ ਜਿਹੜੇ ਵਾ ਆਪਣੀ VOTING ਵੀ ਬਣਾ ਰਹੇ ਆ। ਪਰ ਤਕਰੀਬਨ ਯੂਨੀਵਰਸਿਟੀ ਦੇ ਬੱਚੇ ਜਿਹੜੇ 20 ਸਾਲ ਤੋਂ ਉੱਪਰ ਆ, ਉਹਨਾਂ ਦੀਆਂ ਵੋਟਾਂ ਪਹਿਲਾਂ ਹੀ ਜਿਹੜੀਆਂ ਬਣ ਚੁੱਕੀਆਂ। ਅਸੀਂ ਕਲਾਸ ਲੈਵਲ ਤੇ ਔਰ ਹਰ ਟੀਚਰ ਲੈਵਲ ਤੇ, ਡੀਨ ਲੈਵਲ ਤੇ ਹਰ ਟੀਚਰ ਨੂੰ ਜਿਹੜਾ ਡਾਇਰੈਕਟ ਕਰ ਰਹੇ ਆ ਕਿ ਬੱਚਿਆਂ ਨੂੰ ਪ੍ਰੇਰਿਤ ਕਰ ਵੱਧ ਤੋਂ ਵੱਧ ਜਿਹੜੀ VOTING ਜਿਹੜੀ ਪਰਸੈਂਟੇਜ ਹੋਵੇ। ਮੈਨੂੰ ਉਮੀਦ ਆ ਸਾਡੀ ਜਲੰਧਰ ਜ਼ਿਲ੍ਹੇ ਦੀ ਸਭ ਤੋਂ ਵੱਧ ਜਿਹੜੀ ਪੰਜਾਬ 'ਚ VOTING percentage ਹੈ।
ਬਹੁਤ ਬਹੁਤ ਧੰਨਵਾਦ ਵੀਸੀ ਸਾਹਿਬ। ਸੋ ਦੋਸਤੋ, ਇਹ ਸਨ ਵੀਸੀ ਸੰਤ ਬਾਬਾ ਭਗਤ ਸਿੰਘ ਯੂਨੀਵਰਸਿਟੀ, ਜਿਨ੍ਹਾਂ ਨੇ ਸਾਡੇ ਨਾਲ ਅੱਜ ਦੇ ਪ੍ਰੋਗਰਾਮ ਸੰਬੰਧੀ ਜਿਹੜੀ ਗੱਲਬਾਤ ਕੀਤੀ। ਕੋਸ਼ਿਸ਼ ਕਰਾਂਗੇ ਆਪਾਂ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਜਿਹੜੇ ਬਹੁਤ ਸਾਰੇ ਲੋਕ ਆਉਣ ਵਾਲੇ ਸਮੇਂ VOTING ਤੋਂ ਰਹਿ ਗਏ, ਬਹੁਤ ਸਾਰੇ ਅਵੇਸਲੇ ਹੋ ਜਾਂਦੇ ਵੋਟ ਨਹੀਂ ਪਾਉਣੀ, ਉਹਨਾਂ ਨੂੰ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਨਵੇ ਕੀਤਾ ਕਿ ਆਪਣਾ ਵੋਟ ਦਾ ਹੱਕ ਜਿਹੜਾ ਵਰਤਣ ਤੇ ਵੋਟ ਪਾਉਣ। ਹੁਸ਼ਿਆਰਪੁਰ ਤੋਂ living India news ਲਈ ਦਲਜੀਤ ਅਜਨੋਹਾ।